ਇਹ ਦੋਵੇਂ ਤਸਵੀਰਾਂ ਦੋ ਵੱਖ-ਵੱਖ ਥਾਵਾਂ ਦੀਆਂ ਨੇ, ਪਰ ਦੋਵਾਂ ਦਾ ਮਕਸਦ ਇੱਕ ਸੀ ਤੇ ਉਹ ਸੀ ਆਮ ਆਦਮੀ ਪਾਰਟੀ ਦਾ ਵਿਰੋਧ। ਕੋਈ ਚੂੜੀਆਂ ਦੇ ਰਾਹੀਂ ਵਿਰੋਧ ਜਤਾ ਰਿਹਾ ਸੀ ਤਾਂ ਕੋਈ ਪੋਸਟਰਾਂ ਦੇ ਜ਼ਰੀਏ। ਪਹਿਲਾਂ ਗੱਲ ਪਟਿਆਲਾ ਦੀ, ਜਿੱਥੇ ਕੇਜਰੀਵਾਲ ਡਾਕਟਰਾਂ ਤੇ ਅਧਿਆਪਕਾਂ ਨੂੰ ਮਿਲਣਗੇ, ਪਰ ਉਸ ਤੋਂ ਪਹਿਲਾਂ ਹੀ ਵਿਰੋਧੀ ਐਕਟਿਵ ਹੋ ਗਏ। ਪੋਸਟਰਾਂ ਦੇ ਉੱਤੇ ਕੇਜਰੀਵਾਲ ਦੇ ਕਾਰਟੂਨ ਬਣਾ ਕੇ ਮਜ਼ਾਕ ਉਡਾਇਆ ਗਿਆ। ਦੂਜੇ ਪਾਸੇ ਵਿਵਾਦਾਂ 'ਚ ਘਿਰੇ ਆਪ ਦੇ ਅਠਾਰਾਂ ਵਿਧਾਇਕਾਂ ਦੀਆਂ ਤਸਵੀਰਾਂ ਲਾ ਕੇ ਨਾਲ ਲਿਖਿਆ ਗਿਆ, ਕੇਜਰੀਵਾਲ ਦੇ ਅਠਾਰਾਂ ਨਕਲੀ ਹੀਰੇ। ਹਾਲਾਂਕਿ ਇਹ ਪੋਸਟਰ ਕਿਸਨੇ ਲਾਏ, ਇਹ ਪਤਾ ਨਹੀਂ ਲੱਗ ਸਕਿਆ।
ਤੇ ਜਿਹੜੀਆਂ ਗੱਲਾਂ ਅਸੀਂ ਪਹਿਲਾਂ ਕਹਿੰਦੇ ਸੀ, ਉਹ ਜੱਗ ਜ਼ਾਹਰ ਹੋਣ ਲੱਗੀਆਂ। ਆਮ ਆਦਮੀ ਪਾਰਟੀ ਜਿਹੜਾ ਕਹਿੰਦੇ ਹੀਰੇ ਚੁਣ ਚੁਣ ਕੇ ਲਿਆਉਂਗਾ ਮੈਂ, ਆਹ ਉਹਦੇ ਅਠਾਰਾਂ ਹੀਰੇ ਹੁਣ ਹੁਣ ਸਾਹਮਣੇ ਆਏ ਨੇ, ਜੋ ਕਾਲੀਆਂ ਕਰਤੂਤਾਂ ਕਰਦੇ ਨੇ। ਉਹ ਮਤਲਬ ਪਰਿਵਾਰ 'ਚ ਬੈਠ ਕੇ ਤੁਸੀਂ ਜਾਂ ਆਮ ਲੋਕਾਂ 'ਚ, ਸੱਭਿਆਚਾਰ ਵਾਲੇ ਲੋਕਾਂ 'ਚ ਬੈਠ ਕੇ ਗੱਲ ਵੀ ਨਹੀਂ ਕਰ ਸਕਦੇ।
ये जो अ, अकाली बीजेपी गवर्नमेंट है ना, इनके डर्टी ट्रिक्स डिपार्टमेंट है। ये ऐसी गिरी हुई राजनीति है, गिरी जा रहे हैं। इनको इनको सामने हार नजर आती है। अब अपनी हार देख के जो बौखला गए और ऐसी हरकतें कर रहे हैं।
ਵਿਰੋਧ ਦੀ ਦੂਜੀ ਤਸਵੀਰ ਅੰਮ੍ਰਿਤਸਰ ਦੀ ਹੈ, ਜਿੱਥੇ ਭਾਜਪਾ ਮਹਿਲਾ ਮੋਰਚਾ ਨੇ ਆਪ ਦੇ ਖਿਲਾਫ ਮੋਰਚਾ ਖੋਲ੍ਹਿਆ। ਆਮ ਆਦਮੀ ਪਾਰਟੀ ਦੇ ਆਗੂਆਂ ਤੇ ਲੱਗੇ ਔਰਤਾਂ ਦੇ ਸਰੀਰਕ ਸ਼ੋਸ਼ਣ ਦੇ ਮਾਮਲਿਆਂ ਦੇ ਚੱਲਦਿਆਂ ਆਪ ਲੀਡਰਾਂ ਨੂੰ ਹੱਥਾਂ ਵਿੱਚ ਚੂੜੀਆਂ ਪਾਉਣ ਦੀ ਨਸੀਹਤ ਦਿੱਤੀ ਗਈ।
ਕੇਜਰੀਵਾਲ ਦੀ ਜਿੰਨੀ ਵੀ ਪਾਰਟੀ ਹੈਗੀ, ਜਿਹੜੀਆਂ ਮਹਿਲਾਵਾਂ ਪਾਰਟੀ ਵਿੱਚ ਆਉਣਾ ਚਾਹ ਰਹੀਆਂ ਨੇ, ਉਹਨਾਂ ਨੂੰ ਯੌਨ ਸ਼ੋਸ਼ਣ ਦੇ ਵਿੱਚੋਂ ਨਹੀਂ ਹੋ ਕੇ ਗੁਜ਼ਰਨਾ ਪੈ ਰਿਹਾ। ਅਸੀਂ ਉਹਨਾਂ ਦੇ ਬਰਖਲਾਫ ਧਰਨਾ ਦਿੱਤਾ ਹੈ, ਕਾਲੇ ਝੰਡੇ ਦਿਖਾਏ ਨੇ, ਚੂੜੀਆਂ ਦਿਖਾਈਆਂ। ਕੇਜਰੀਵਾਲ ਜੀ ਚੂੜੀਆਂ ਪਹਿਨ ਲੈਣ, ਕਿਉਂਕਿ ਇਸ ਤੋਂ ਚੰਗਾ ਆ।
Kejriwal की पार्टी में आज देखिए क्या हो रहा है। जो गंद इन्होंने दिल्ली में फैलाया है वो पंजाब में ना फैलाएं, इसलिए हम पंजाब में इनके आने का विरोध करते हैं।
ਕੇਜਰੀਵਾਲ ਦੇ ਪੰਜਾਬ ਦੌਰੇ ਨਾਲ ਜੁੜੀ ਹਰ ਅਪਡੇਟ ਜਾਣਨ ਦੇ ਲਈ ਸਬਸਕ੍ਰਾਈਬ ਕਰੋ A B P Sanjha the YouTube channel ਤੇ ਲਾਈਕ ਕਰੋ Facebook page.